ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਫਾਜ਼ਿਲਕਾ ਤੋਂ। ਤੁਹਾਨੂੰ ਦੱਸ ਦਈਏ ਕਿ ਜੇਕਰ ਗੁਰਦੁਆਰਾ ਸਾਹਿਬ ਦੇ ਵਿੱਚ ਰੱਖੇ ਹੋਏ ਗ੍ਰੰਥੀ ਗਲਤ ਕੰਮ ਗੁਰਦੁਆਰਾ ਸਾਹਿਬ ਵਿੱਚ ਕਰਨ ਤਾਂ ਕੀ ਬਣੇਗਾ? ਅਜਿਹਾ ਮਾਮਲਾ ਸਾਹਮਣੇ ਆਇਆ ਹੈ ਫਾਜ਼ਿਲਕਾ ਦੀ ਨਵੀਂ ਆਬਾਦੀ ਗੁਰਦੁਆਰਾ ਸਾਹਿਬ ਦੇ ਵਿੱਚੋਂ, ਜਿੱਥੇ ਬੇਅਦਬੀ ਦਾ ਇਲਜ਼ਾਮ ਲੱਗਿਆ ਹੈ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਤੇ ਹੀ। ਜਾਣਕਾਰੀ ਦੇ ਮੁਤਾਬਿਕ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਦੇ ਨਾਲ ਉਸਦੇ ਦੋ ਨਾਬਾਲਗ ਸਾਥੀਆਂ ਦੇ ਨਾਲ ਉੱਥੇ ਇਲੈਕਟ੍ਰੋਨਿਕ ਸਿਗਰਟ ਪੀਤੀ ਗਈ ਹੈ। ਇੰਨਾ ਹੀ ਨਹੀਂ, ਇਸ ਤੋਂ ਬਾਅਦ ਉਹਨਾਂ ਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪੋਸਟ ਕਰ ਦਿੱਤੀ ਗਈ, ਜਿਸ ਤੋਂ ਬਾਅਦ ਮੁਹੱਲੇ ਦੇ ਲੋਕਾਂ ਦੇ ਵਿੱਚ ਕਾਫੀ ਗੁੱਸਾ ਦਿਖਾਈ ਦਿੱਤਾ, ਜਿਸ ਤੋਂ ਬਾਅਦ ਗੁਰਦੁਆਰਾ ਕਮੇਟੀ ਨੇ ਪੁਲਿਸ ਨੂੰ ਇਸ ਦੀ ਸ਼ਿਕਾਇਤ ਕਰ ਦਿੱਤੀ। ਉੱਥੇ ਹੁਣ ਪੁਲਿਸ ਨੇ ਗ੍ਰੰਥੀ ਅਤੇ ਦੋਵੇਂ ਨਾਬਾਲਿਗ ਮੁੰਡਿਆਂ ਦੇ ਖਿਲਾਫ ਕੇਸ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। Aone Punjabi TV ਦੇ ਲਈ ਫਾਜ਼ਿਲਕਾ ਤੋਂ ਸੋਨੀ ਢੱਲਾ ਦੀ ਰਿਪੋਰਟ।
ਸਰ ਜੀ, ਜਿਵੇਂ ਤੁਹਾਨੂੰ ਰਵਿੰਦਰ ਜੀ ਨੇ ਤੁਹਾਨੂੰ ਦੱਸਿਆ ਹੀ ਹੈ ਸਾਰਾ ਕੁਝ ਜੀ, ਵੀ ਜੋ ਵੀ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਾਰੇ ਜੋ ਵੀ ਇੱਥੇ ਮਤਲਬ ਹੋਇਆ ਹੈ, ਉਹ ਸਾਰਾ ਮਤਲਬ ਲਾਈਵ ਵੀ ਚੱਲ ਰਿਹਾ, ਵੀਡੀਓ ਵੀ ਇੰਸਟਾਗ੍ਰਾਮ ਤੇ ਇਹਨਾਂ ਨੇ ਆਪਣੇ ਆਪ ਹੀ ਲੋਡ ਕੀਤੀਆਂ ਜੀ। ਸਾਨੂੰ ਤਾਂ ਇਹੀ ਹੈ ਵੀ ਬੇਅਦਬੀ ਜਿਹੜਾ ਹੈ ਉਹ ਤਾਂ ਗੁਰੂ ਮਹਾਰਾਜ ਦੀ ਹੋਣੀ ਨਹੀਂ ਚਾਹੀਦੀ ਕੁੱਲ ਮਿਲਾ ਕੇ, ਤੇ ਇਹ ਆਪ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਸਾਨੂੰ ਇਸ ਚੀਜ਼ ਦਾ ਇਨਸਾਫ ਦਿੱਤਾ ਜਾਵੇ ਵੀ ਗੁਰੂ ਮਹਾਰਾਜ ਦੀ ਬੇਅਦਬੀ ਜਿਹੜੀ ਕੀਤੀ ਹੈ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਏ। ਇਹ ਵਾਰਦਾਤ ਤਾਂ ਹੋ ਗਈ ਜੀ ਆਪਣੇ ਦਸ ਪੰਦਰਾਂ ਦਿਨ ਦੀ ਹੋ ਗਈ ਜੀ, ਤੇ ਗੁਰਦੁਆਰਾ ਸਾਹਿਬ ਨਵੀਂ ਆਬਾਦੀ ਮਤਲਬ ਹੈਗਾ ਜੀ, ਸ੍ਰੀ ਗੁਰੂ ਨਾਨਕ ਦਰਬਾਰ, ਗਲੀ ਨੰਬਰ ਤਿੰਨ ਹੈ ਜੀ। ਜੀ ਉਹਨਾਂ ਨੂੰ ਬੁਲਾਇਆ ਸੀਗਾ ਜੀ, ਉਹਨਾਂ ਨੂੰ ਮੌਕੇ ਤੇ ਵੀ ਬੁਲਾ ਲਿਆ ਸੀਗਾ। ਉਹਨਾਂ ਨੇ ਉੱਥੇ ਕਹਿੰਦੇ ਵੀ ਚਲੋ ਬੱਚੇ ਨੇ ਮਾਫ ਕਰ ਦਿਓ, ਇੱਦਾਂ ਮਾਫੀਨਾਮਾ, ਚਲੋ ਉਹਨਾਂ ਨੇ ਇੱਦਾਂ ਕਿਹਾ ਵੀ ਮਾਫ ਕਰ ਦਿਓ, ਛੋਟੇ ਬੱਚੇ ਨੇ। ਪਰ ਫਿਲਹਾਲ ਇਹ ਗੱਲ ਸੀਗੀ ਵੀ ਜਦੋਂ ਸਾਰੇ ਮਹੱਲੇ ਨਿਵਾਸੀਆਂ ਤੇ ਪਤਾ ਲੱਗ ਗਿਆ, ਜਿਵੇਂ ਵੀ ਉਹਨਾਂ ਨੇ ਔਨਲਾਈਨ ਚਲਾਈ ਇੰਸਟਾਗ੍ਰਾਮ ਤੇ, ਬਹੁਤ ਮਹੱਲਿਆਂ ਨੇ ਰੋਸ ਇਸ ਚੀਜ਼ ਤੇ ਕੀਤਾ। ਫਿਰ ਮਹੱਲੇ ਨਿਵਾਸੀ ਸਾਰੇ ਇਕੱਠੇ ਹੋਏ ਵੀ ਇਸ ਚੀਜ਼ ਦਾ ਵੀ ਤੁਸੀਂ ਗੱਲ ਨੂੰ ਕਿਉਂ ਦਬਾ ਰਹੇ ਹੋ, ਵੀ ਤੁਹਾਨੂੰ ਇਹ ਚੀਜ਼ ਦਾ ਗੱਲ ਬਾਹਰ ਗੱਲ ਕਰਨੀ ਚਾਹੀਦੀ ਹੈ ਵੀ ਇਹ ਚੀਜ਼ ਦੀ ਬੇਅਦਬੀ ਹੈ। ਜਿੱਦਾਂ ਜਿੱਦਾਂ ਇਹਨਾਂ ਨੇ ਇੰਸਟਾਗ੍ਰਾਮ ਤੇ ਲੋਕਾਂ ਨੇ ਵੀਡੀਓ ਦੇਖੀਆਂ ਸਾਰਿਆਂ ਨੇ, ਉਹਨਾਂ ਨੇ ਇਸ ਚੀਜ਼ ਦਾ ਮੁੱਦਾ ਚੱਕਣਾ ਸ਼ੁਰੂ ਕਰ ਦਿੱਤਾ ਵੀ ਬੇਅਦਬੀ ਦਾ ਮਾਮਲਾ ਹੈ। ਤੇ ਇਸੇ ਕਰਕੇ ਮਤਲਬ ਅਸੀਂ ਤਾਂ ਇਹੀ ਗੱਲ ਅਪੀਲ ਕਰਨਾ ਚਾਹੁੰਦੇ ਹਾਂ ਵੀ ਚਲੋ ਜੋ ਵੀ ਹੈ, ਜੇ ਨਾਬਾਲਗ ਨੇ ਚਲੋ ਸਜ਼ਾ ਬਣਦੀ ਹੈ, ਉਹਨਾਂ ਸਜ਼ਾ ਵੀ ਦਿੱਤੀ ਜਾਏ। ਬਾਕੀ ਜੋ ਪਾਠੀ ਸਿੰਘ ਨੇ ਜੋ ਪਿੱਛੇ ਵੀ ਗਲਤ ਚੀਜ਼ਾਂ ਕੀਤੀਆਂ ਜਾਂ ਵੀ ਉਹਨਾਂ ਨੇ ਮਤਲਬ ਡਰਿੰਕ ਦਾ ਸੇਵਨ ਕੀਤਾ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਕੀਤਾ, ਅਸੀਂ ਤਾਂ ਉਹ ਵੀ ਚਾਹੁੰਦੇ ਹਾਂ ਵੀ ਉਹਨਾਂ ਨੂੰ ਵੀ ਬਰਾਬਰ ਸਜ਼ਾ ਦਿੱਤੀ ਜਾਵੇ, ਤਾਂ ਜੋ ਮਤਲਬ ਅੱਗੇ ਤੋਂ ਹਰ ਕੋਈ ਬੰਦਾ ਸੋਚ ਸਮਝ ਕੇ ਜਦੋਂ ਮਹਾਰਾਜ ਦੀ ਗੁਰੂ ਦੀ ਗੱਦੀ ਤੇ ਬੈਠਣਾ ਹੈ, ਸੋਚ ਸਮਝ ਕੇ ਬੈਠਣ। ਨਾਲੇ ਇਹ ਬੇਅਦਬੀ ਜਿਹੜੀ ਹੈ ਇਹ ਬਹੁਤ ਵੱਡੀ ਪੱਧਰ ਤੇ ਹੈ ਵੀ ਇਸ ਚੀਜ਼ ਦਾ ਅਸੀਂ ਕਹਿੰਦੇ ਹਾਂ ਵੀ ਇਹਨਾਂ ਨੂੰ ਥੋੜ੍ਹੀ ਸਜ਼ਾ ਦੇਣੀ ਚਾਹੀਦੀ ਹੈ। ਐਕਚੁਅਲੀ ਮੈਂ ਉਸ ਟਾਈਮ ਮੌਕੇ ਤੇ ਤਾਂ ਨਹੀਂ ਸੀਗਾ, ਮੌਕੇ ਤੇ ਕੁਛ ਹੋਰ ਲੜਕੇ ਸੀਗੇ। ਇਹ ਤਾਂ ਅਸੀਂ ਮਹੱਲੇ ਨਿਵਾਸੀ, ਜਿਵੇਂ ਮਹੱਲਾ ਨਿਵਾਸੀ ਹਾਂ ਅਸੀਂ, ਮਹੱਲੇ ਨਿਵਾਸੀ ਤਾਂ ਸਾਨੂੰ ਤੌਰ ਤੇ ਸਾਨੂੰ ਇਸ ਚੀਜ਼ ਦਾ ਪਤਾ ਲੱਗਿਆ, ਤੇ ਮਹੱਲੇ ਨਿਵਾਸੀ ਜਿਵੇਂ ਵੀ ਸਾਰਿਆਂ ਨੂੰ ਜਿਵੇਂ ਜਿਵੇਂ ਪਤਾ ਲੱਗਾ ਸਾਰੇ ਬੰਦੇ ਇਕੱਠੇ ਹੁੰਦੇ ਗਏ ਆ, ਤੇ ਇਸ ਚੀਜ਼ ਦੇ ਮਤਲਬ ਖਿਲਾਫਤ ਅਸੀਂ ਅਸੀਂ ਮੌਕੇ ਤੇ ਜਿਹੜੇ ਐਮ ਸੀ ਸਾਹਿਬ ਰਮੇਸ਼ ਕਟਾਰੀਆ ਜੀ, ਅਸੀਂ ਉੱਥੇ ਵੀ ਉਹਨਾਂ ਕੋਲ ਇਕੱਠੇ ਹੋ ਕੇ ਗਏ ਸੀ। ਉਹਨਾਂ ਸਾਹਮਣੇ ਇਹੀ ਗੱਲ ਦਾ ਫੈਸਲਾ ਹੋਇਆ ਸੀਗਾ, ਇਹ ਇੱਕ ਹਫ਼ਤੇ ਦੇ ਵਿੱਚ ਵਿੱਚ ਆਪਣੇ ਆਪ ਇਹ ਚਲੇ ਜਾਣਗੇ ਤੇ ਜੋ ਵੀ ਇਹਨਾਂ ਨੂੰ ਬਣਦੀ ਸਜ਼ਾ ਉਹ ਮਹਾਰਾਜ ਦੀ ਹਜ਼ੂਰੀ 'ਚ ਇਹਨਾਂ ਨੂੰ ਬਣਦੀ ਸਜ਼ਾ ਮਿਲੇਗੀ। ਤੇ ਫਿਲਹਾਲ ਉਸ ਤੋਂ ਬਾਅਦ ਗ੍ਰੰਥੀ ਸਾਹਿਬ ਵੀ ਉੱਪਰੋਂ ਦਮਦਮਾ ਸਾਹਿਬ ਤੋਂ ਐਸਜੀਪੀਸੀ ਅੰਡਰ ਵੀ ਉਹ ਵੀ ਇਹਨਾਂ ਦੀ ਕਮੇਟੀ ਆਈ ਸੀ, ਉਹਨਾਂ ਸਾਹਮਣੇ ਵੀ ਇਹ ਗੱਲ ਹੋਈ ਸੀ ਵੀ ਇਹਨਾਂ ਨੂੰ ਵੀ ਨਿਕਾਲ ਦਿੱਤਾ ਜਾਏਗਾ। ਤੇ ਪਰ ਹਜੇ ਤੱਕ ਕੋਈ ਵੀ ਕਿਸੇ ਤਰ੍ਹਾਂ ਦਾ ਇਹ ਨਹੀਂ ਹੈ ਇੱਦਾਂ ਦਾ ਸਟੈਪ ਲਿਆ ਗਿਆ ਉਹਨਾਂ ਤੋਂ ਵੀ ਨਾ ਇੱਥੇ ਗਏ ਆ। ਇੱਥੇ ਫਿਲਹਾਲ ਮਜਬੂਰਨ ਸਾਨੂੰ ਕੋਈ ਵੀ ਕਾਨੂੰਨੀ ਕਾਰਵਾਈ ਕਰਨੀ ਪੈ ਗਈ ਜੀ। ਇਹੀ ਐਵੇਂ ਅਸੀਂ ਤਾਂ ਕੁੱਲ ਮਿਲਾ ਕੇ ਲਾਈਵ ਹੀ ਦੇਖਿਆ, ਜਿੱਦਾਂ ਵੀ ਮੰਨ ਲਓ ਅਸੀਂ ਇੰਸਟਾਗ੍ਰਾਮ ਤੇ ਕੋਈ ਵੀ ਬੰਦਾ ਬੈਠਾ, ਅਸੀਂ ਲਾਈਵ ਦੇਖਿਆ ਸੀ। ਬਾਕੀ ਉਹਨਾਂ ਨੂੰ ਅਸੀਂ ਪੁੱਛ ਪੜਤਾਲ ਜ਼ਰੂਰ ਕੀਤੀ ਹੈ ਵੀ ਤੁਸੀਂ ਕੀ ਵੇਖਿਆ, ਕਿੱਦਾਂ ਦੇਖਿਆ। ਉਹਨਾਂ ਨੇ ਕਿਹਾ ਵੀ ਇਹ ਮੌਕੇ ਤੇ ਇਸ ਚੀਜ਼ਾਂ ਨੂੰ ਤਾਂ ਇਹ ਮੰਨੇ ਵੀ ਹੈ, ਕਿਉਂਕਿ ਇਹਨਾਂ ਨੇ ਜੋ ਵੀ ਚੀਜ਼ ਜਿਸ ਚੀਜ਼ ਦਾ ਸੇਵਨ ਕਰ ਰਹੇ ਸੀਗੇ ਤੇ ਉਹ ਇਹਨਾਂ ਨੇ ਲੁਕੋ ਲਈ ਸੀ ਚੀਜ਼। ਉਹ ਅਸੀਂ ਉਹਨਾਂ ਨੇ ਮੁੰਡਿਆਂ ਦੂਸਰਿਆਂ ਨੇ ਮੌਕੇ ਤੇ ਇਹਨਾਂ ਨੇ ਉਸ ਚੀਜ਼ ਨੂੰ ਵੀ ਬਰਾਮਦ ਕੀਤਾ ਤੇ ਉਹ ਫਿਰ ਸਾਰਿਆਂ ਵਿੱਚ ਜਿਵੇਂ ਮਹੱਲੇ ਨਿਵਾਸੀ ਜਿਵੇਂ ਜਿਵੇਂ ਗੱਲ ਪਹੁੰਚੀ ਹੈ, ਸਾਨੂੰ ਤਾਂ ਕਾਫੀ ਦੂਰ ਦੂਰ ਤੋਂ ਵੀ ਕਾਲ ਆ ਰਹੀ ਹੈ ਵੀ ਤੁਹਾਡੇ ਗੁਰਦੁਆਰੇ 'ਚ ਕੋਈ ਐਦਾਂ ਦਾ ਕੀ ਸਿਸਟਮ ਵੀ ਕੀ ਚੱਲ ਰਿਹਾ, ਵੀਡੀਓ ਵੀ ਵਾਇਰਲ ਹੋ ਰਹੀ ਹੈ। ਸਾਡਾ ਤਾਂ ਇਹੀ ਹੈ ਮੰਗ ਵੀ ਕੁੱਲ ਮਿਲਾ ਕੇ ਵੀ ਕਾਰਵਾਈ, ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਹਾਂਜੀ, ਅਮਨਦੀਪ ਜੀ।
ਇਹ ਮਾਮਲਾ ਹੈ ਜੀ ਇੱਕ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ, ਗੁਰਦੁਆਰਾ ਸਾਹਿਬ ਜੋ ਪਾਠੀ ਸੀ ਉਹਨਾਂ ਦੇ ਬੇ- ਬੇਟੇ ਦੁਆਰਾ ਤੇ ਇੱਕ ਉਹਦੇ ਦੋਸਤ ਸੀਗਾ ਜੀ, ਜੋ ਕਿ ਆਪਣੇ ਸੱਚਖੰਡ ਸਾਹਿਬ ਵਿੱਚ ਬੈਠ ਕੇ ਵੇਵਸ ਇਲੈਕਟ੍ਰੋਨਿਕ ਸਿਗਰਟ ਆਉਂਦੀ ਹੈ ਜੀ, ਉਸ ਦਾ ਸੇਵਨ ਕਰ ਰਹੇ ਸੀਗੇ। ਤੇ ਇਸ ਬਾਰੇ ਫਿਰ ਅਸੀਂ ਗ੍ਰੰਥੀ ਸਾਹਿਬ ਨੇ ਕਿਹਾ, ਮੁਹੱਲੇ ਨਿਵਾਸੀਆਂ ਅਸੀਂ ਰਲ ਕੇ ਮਾਫੀ ਵਗੈਰਾ ਮੰਗਣ ਦਾ ਵੀ ਇਹਨਾਂ ਨੂੰ ਟਾਈਮ ਦਿੱਤਾ, ਪਰ ਇਹਨਾਂ ਨੇ ਨਹੀਂ ਸਾਡੀ ਸੁਣੀ, ਉਲਟਾ ਸਾਨੂੰ ਲੜਾਈ ਝਗੜੇ ਕਰਦੇ ਤੇ ਇਸ ਕਰਕੇ ਫਿਰ ਸਾਨੂੰ ਇਹ ਸਟੈਪ ਚੱਕਣਾ ਪਿਆ ਸੀ, ਉਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰਵਾਇਆ ਜੀ। ਇਹ ਧਿਆਨ 'ਚ ਆਇਆ ਕਿ ਜਿਹੜਾ ਬੱਚਾ ਸੀ ਉਹਦੀ ਇੱਕ I D ਹੈਗੀ ਇੰਸਟਾਗ੍ਰਾਮ 'ਤੇ ਜੀ, ਉਹ ਇਹ ਜਦੋਂ ਕਰ ਰਿਹਾ ਸੀ ਉਹ ਇੰਸਟਾਗ੍ਰਾਮ 'ਤੇ ਲਾਈਵ ਸੀ ਜੀ, ਤੇ ਉਹਨਾਂ ਦੇ ਸਾਹਮਣੇ ਇੱਕ ਘਰ ਹੈਗਾ ਬੱਚਾ ਉਹਦੇ ਨਾਲ ਉਹ ਜੁਆਇਨ ਸੀਗਾ ਜੀ ਜੁੜੇ ਹੋਏ, ਤੇ ਉਹਨੇ ਜਦੋਂ ਲਾਈਵ ਦੇਖਿਆ ਉਸਨੇ ਫਿਰ ਸਾਰਿਆਂ ਨੂੰ ਕਾਲ ਕੀਤੀ ਸਾਨੂੰ, ਅਸੀਂ ਸਾਰੇ ਉੱਥੇ ਗਏ, ਉਸ ਟਾਈਮ ਮੌਜੂਦਾ ਸੀਗੇ ਜੀ। ਫਿਰ ਅਸੀਂ ਉਹਨਾਂ ਨੂੰ ਜਦੋਂ ਪਕੜ ਪਕੜਿਆ ਗਿਆ, ਉਹਨਾਂ ਕੋਲ ਜੀ ਜਿਹੜੀ ਇਲੈਕਟ੍ਰੋਨਿਕ ਵੇਵ ਸੀਗੀ ਜੀ, ਇਹ ਵੀ ਬਰਾਮਦ ਕੀਤੀ ਗਈ ਸੀਗੀ ਜੀ। ਹਾਲਾਤ ਇਹ ਸੀ ਜਦੋਂ ਉਹਨਾਂ ਦੇ ਅੰਦਰ ਧੂੰਆਂ ਹੀ ਧੂੰਆਂ ਸੀਗਾ ਜੀ, ਜਿਸ ਤੋਂ ਸਾਨੂੰ ਸ਼ੱਕ ਹੋਇਆ ਵੀ ਅਸੀਂ ਫਿਰ ਉਹਦੀ ਤਲਾਸ਼ੀ ਵਗੈਰਾ ਲਈ ਲਈ ਜਿੱਥੇ ਉਹ ਫਿਰ ਬਰਾਮਦ ਵੀ ਹੋਈ ਹੈ ਜੀ। ਤੇ ਇਸ ਦੀ ਬਕਾਇਦਾ ਜਿਹੜੀ ਉਹਨੇ ਇੰਸਟਾਗ੍ਰਾਮ 'ਤੇ ਵੀਡੀਓ ਪਾਈ ਸੀ, ਫਿਰ ਅਸੀਂ ਉਹ ਵੀਡੀਓ ਵੀ ਦੇਖੀ, ਵੀਡੀਓ ਵਿੱਚ ਵੀ ਉਹ ਇਸ ਚੀਜ਼ ਦਾ ਸੇਵਨ ਕਰਦਾ ਨਜ਼ਰ ਆ ਰਿਹਾ ਮੁੰਡਾ। ਜਿਹੜਾ ਇਹ ਆਪਣੇ ਸਰੂਪ ਸਾਹਿਬ ਹੁੰਦੇ ਆ ਜੀ, ਉੱਥੇ ਜੋ ਸੱਚਖੰਡ ਸਾਹਿਬ ਦੇ ਵਿੱਚ ਸਰੂਪ ਸਾਹਿਬ ਬਾਬਾ ਜੀ ਰੱਖੇ ਜਾਂਦੇ ਆ ਜੀ, ਉਹ ਉੱਥੇ ਰੱਖੇ ਹੋਏ ਸੱਚਖੰਡ ਦੇ ਵਿੱਚ ਰੱਖੇ ਹੋਏ ਸੀ ਸਰੂਪ ਜੀ। ਇਸ ਤਰ੍ਹਾਂ ਇਤਰਾਜ਼ ਕਰ ਦੇਖੋ ਜੀ, ਜਦੋਂ ਸੱਚਖੰਡ ਸਾਹਿਬ ਜਾਂ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਊਗੀ, ਇਸ ਚੀਜ਼ 'ਤੇ ਇਤਰਾਜ਼ ਤਾਂ ਹੋਊਗਾ ਜੀ। ਇਸ ਕਰਕੇ ਅਸੀਂ ਇਹ ਕਦਮ ਚੱਕਿਆ ਜੀ, ਜਿਸ ਨੂੰ ਵੱਧ ਤੋਂ ਸਖਤ ਸਖਤ ਕਾਨੂੰਨ ਦੁਆਰਾ ਸਜ਼ਾ ਦਵਾਈ ਜਾਵੇ। ਅਸੀਂ ਦਿੱਤੀ ਹੈ ਜੀ ਵੀ ਜਿਹੜਾ ਬਾਬਾ ਜੀ ਦਾ ਲੜਕਾ ਸੀ, ਨਾਲੇ ਬਕਾਇਦਾ ਅਸੀਂ ਵੀਡੀਓ ਵਗੈਰਾ ਦਿੱਤੀ ਹੈ ਜੀ ਵੀ ਇਹ ਅੰਦਰ ਸੇਵਨ ਕਰ ਰਹੇ ਨੇ ਤੇ ਇਹਨਾਂ ਤੇ ਕਾਰਵਾਈ ਕਰੀ ਜਾਏ ਜੀ। ਬਾਬਾ ਜੀ ਦਾ ਲੜਕਾ ਸੀ ਤੇ ਇੱਕ ਉਸਦਾ ਦੋਸਤ ਸੀਗਾ ਜੀ, ਚਮਕ
ਚ- ਚਮਕਦੀਪ ਸਿੰਘ।
ਚਮਕਦੀਪ ਸਿੰਘ ਔਰ ਅਨਮੋਲ ਲੜਕੇ ਦਾ ਨਾਮ ਹੈ ਜੀ।
ਅਨਮੋਲ।
ਅਸੀਂ ਮੰਗ ਇਹ ਕਰਨੇ, ਬਸ ਇਨਸਾਫ ਹੋਣਾ ਚਾਹੀਦਾ ਜੀ, ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ। ਜੋ ਕਾਨੂੰਨ ਸਜ਼ਾ ਦੇਗਾ ਸਾਨੂੰ ਪ੍ਰਵਾਨ ਹੈ ਜੀ। ਦੋਨੋਂ ਨਾਬਾਲਗ ਨੇ ਜੀ। ਬਾਕੀ ਬਾਬਾ ਜੀ ਦੀ ਪਹਿਲੇ ਵੀ ਇੱਕ ਵੀਡੀਓ ਆ ਚੁੱਕੀ ਹੈ ਜੀ। ਇਹਨਾਂ ਨੂੰ ਇੱਕ ਪਹਿਲੇ ਵੀ ਅਸੀਂ ਇੱਕ ਮਾਫੀ ਦੇ ਚੁੱਕੀ ਹੈ ਮੁਹੱਲੇ ਦੇ ਤੌਰ ਤੇ, ਜੋ ਕਿ ਬਾਬਾ ਜੀ ਖੁਦ ਸ਼ਰਾਬ ਦਾ ਸੇਵਨ ਕਰ ਰਹੇ ਨੇ ਜੀ। ਉਹਦੀ ਵੀਡੀਓ ਆਈ ਸੀ। ਇਹ ਤਕਰੀਬਨ ਸਾਲ ਡੇਢ ਸਾਲ ਦੇ ਅੰਦਰ ਹੋ ਗਿਆ ਜੀ ਉਹ ਚੀਜ਼ ਨੂੰ।
ਲਗਭਗ ਸਾਲ ਦੇ ਅੰਦਰ। ਇਹ ਹੋ ਗਏ ਦਸ ਪੰਦਰਾਂ ਦਿਨ ਹੋ ਗਏ।
ਇਹ ਦਸ ਦਸ ਬਾਰਾਂ ਦਿਨ ਦਾ ਹੈਗਾ ਜੀ ਮਾਮਲਾ ਜੀ। ਸਮਾਂ ਦਿੱਤਾ ਗਿਆ ਸੀ ਇਹਨਾਂ ਨੂੰ, ਪਰ ਉਹਨਾਂ ਸਮੇਂ ਤੇ ਮਾਫੀ ਵਗੈਰਾ ਨਹੀਂ ਮੰਗੀ, ਫਿਰ ਸਾਨੂੰ ਇਹ ਕਦਮ ਚੱਕਣਾ ਪਿਆ ਜੀ। ਇਹ ਰਵਿੰਦਰ ਸਿੰਘ ਜੀ।